ਵੱਡ ਭਾਗੇ ਹਾਂ ਜੋ ਸਾਹਿਬ ਕਮਾਲ, ਸ਼ਬਦਾ ਅਵਤਾਰ ਜੁਗੋ ਜੁਗ ਅਟਲ। ਬਾਣੀ ਕੇ ਬੋਹਿਥ ਨਾਮ ਕੇ ਜਹਾਜ, ਗੁਰਤਾ ਗੱਦੀ ਉਪਰ ਸੁਭਾਏ ਮਾਨ। ਪ੍ਰਤੱਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਦੀ ਸਾਲਾਨਾ ਮਿੱਠੀ ਨਿੱਘੀ ਯਾਦ ਅੰਦਰ ਹੋ ਰਹੇ ਗੁਰਮਤਿ ਸਮਾਗਮਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਖਾਲਸਾ ਜੀ, ਗੱਲ ਚੱਲ ਰਹੀ ਰੱਬ ਦੇ ਪਿਆਰੇ ਦੀ। ਕੁਝ ਕੁ ਬਚਨ ਗੁਰਬਾਣੀ ਦੇ ਪਰਥਾਏ, ਉਹਨਾਂ ਮਹਾਨ ਆਤਮਾਵਾਂ ਦੇ ਪਰਥਾਏ ਗੁਰੂ ਦੁਆਰੇ ਸਮਝ ਲਈਏ, ਵਿਚਾਰ ਲਈਏ, ਤਾਂ ਕਰਕੇ ਸਾਡਾ ਜੀਵਨ ਵੀ ਉਹਨਾਂ ਮਹਾਂਪੁਰਖਾਂ ਦੇ ਜੀਵਨ ਵੱਲ ਤੱਕ ਕੇ ਕੁਝ ਕੁ ਨਾਮ ਦੀ ਕਣੀ ਨੂੰ ਗ੍ਰਹਿਣ ਕਰ ਲਵੇ। ਆਖੋ ਸਤਨਾਮ। ਆਓ ਕੁਝ ਵਿਚਾਰ ਕਰਨ ਤੋਂ ਪਹਿਲਾਂ ਮਹਾਨ ਪਰ ਉਪਕਾਰੀ ਸਤਿਗੁਰੂ ਕਲਗੀਧਰ ਪਾਤਸ਼ਾਹ ਦੁਆਰਾ ਬਖਸ਼ਿਆ ਹੋਇਆ ਫਤਿਹ ਦਾ ਨਾਰਾ ਕਰੋ ਪ੍ਰਵਾਨ, ਪ੍ਰੇਮ ਵਿੱਚ ਭਿੱਜ ਕੇ ਹਾਜ਼ਰੀਆਂ ਲਵਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜਦੋਂ ਕਰਦੇ ਆਂ ਗੁਰੂ ਕੀ ਬਾਣੀ ਦੁਆਰੇ ਉਹਨਾਂ ਮਹਾਨ ਆਤਮਾਵਾਂ ਦੀ, ਤੇ ਇੱਕ ਬਚਨ ਗੁਰੂ ਕੀ ਬਾਣੀ ਦਾ ਉਹਨਾਂ ਮਹਾਨ ਆਤਮਾਵਾਂ ਦੇ ਪਰਥਾਏ ਆਉਂਦਾ ਏ, ਹਉ ਬਲਿਹਾਰੀ ਤਿਨ ਕਉ ਜਿਨ ਜਪਿਆ ਹਰ ਨਿਰੰਕਾਰ। ਮੈਂ ਉਹਨਾਂ ਗੁਰਮੁਖ ਪਿਆਰਿਆਂ ਤੋਂ ਵਾਰਨੇ ਬਲਿਹਾਰਨੇ ਜਾਣੈ ਜਿਨ੍ਹਾਂ ਨੇ ਨਿਰੰਕਾਰ ਵਾਹਿਗੁਰੂ ਪਰਮੇਸ਼ਰ ਨੂੰ ਅਰਾਧਿਆ ਹੈ, ਸਿਮਰਿਆ ਹੈ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੋ ਸਭ ਜਗਤ ਕਰਹਿ ਨਮਸਕਾਰ। ਉਹਨਾਂ ਦੇ ਮੁਖ ਦਰਗਾਹ ਵਿੱਚ ਉਜਲੇ ਨੇ ਤੇ ਉਹਨਾਂ ਨੂੰ ਸਾਰਾ ਜਗਤ ਨਮਸਕਾਰਾਂ ਕਰਦਾ ਹੈ। ਆਖੋ ਸਤਨਾਮ। ਅੱਜ ਬੈਠੇ ਆ ਨਾ ਗੁਰੂ ਕੀ ਹਜ਼ੂਰੀ ਅੰਦਰ, ਕਿਉਂ ਬੈਠੇ ਆ? ਉਹਨਾਂ ਮਹਾਨ ਆਤਮਾਵਾਂ ਦੇ ਸਦਕੇ।
ਭਾਵੇਂ ਅੱਜ ਸਰੀਰ ਨਹੀਂ ਹੈ ਤੇ ਅੱਜ ਵੀ ਨਮਸਕਾਰਾਂ ਕਰ ਰਹੇ ਆ ਗੁਰੂ ਦੇ ਅੰਦਰ ਮਿਲੀ ਹੋਈ ਜੋਤ ਨੂੰ, ਉਹਨਾਂ ਮਹਾਨ ਆਤਮਾਵਾਂ ਨੂੰ ਅੱਜ ਵੀ ਸਜਦਾ ਪਏ ਕਰਦੇ ਆ। ਆਖੋ ਸਤਨਾਮ। ਕਿਉਂਕਿ ਉਹਨਾਂ ਨੇ ਨਾਮ ਜਪਿਆ, ਉਹਨਾਂ ਨੇ ਬੰਦਗੀ ਕੀਤੀ, ਭਗਤੀ ਕੀਤੀ, ਉਸ ਨਿਰੰਕਾਰ ਨੂੰ ਆਰਾਧਨਾ ਕੀਤਾ ਹੈ। ਇਸੇ ਵਾਸਤੇ ਸਤਿਗੁਰੂ ਕਹਿੰਦੇ, ਹਉ ਬਲਿਹਾਰੀ ਤਿਨ ਕਉ, ਮੈਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਣਾ। ਇਹ ਗੁਰੂ ਕੇ ਬਚਨ ਨੇ। ਗੁਰੂ ਉਹਨਾਂ ਗੁਰਮੁਖਾਂ ਤੋਂ ਵਾਰਨੇ ਜਾਂਦੇ ਕਿੰਨਾ ਤੋਂ? ਜਿਨ ਜਪਿਆ ਹਰ ਨਿਰੰਕਾਰ, ਜਿਨ੍ਹਾਂ ਨੇ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਿਆ, ਜਪਿਆ, ਆਰਾਧਿਆ। ਤੇ ਮਹਾਰਾਜ ਕਹਿੰਦੇ ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਦੇ ਮੁਖ ਸਦਾ ਹੀ ਮਾਲਕ ਵਾਹਿਗੁਰੂ ਦੀ ਦਰਗਾਹ ਅੰਦਰ ਉਜਲੇ ਨੇ, ਪਵਿੱਤਰ ਨੇ, ਪ੍ਰਵਾਨ ਨੇ ਉਹ ਗੁਰਮੁਖ ਪਿਆਰੇ ਨਿਰੰਕਾਰ ਦੀ ਉਸ ਗ੍ਰਹਿ ਅੰਦਰ, ਉਸ ਘਰ ਅੰਦਰ ਜਿੱਥੇ ਨਿਰੰਕਾਰ ਆਪ ਵਸਦਾ ਹੈ। ਆਖੋ ਸਤਨਾਮ। ਤੇ ਉਹਨਾਂ ਕੋ ਸਭ ਜਗਤ ਕਰਹਿ ਨਮਸਕਾਰ, ਤੇ ਉਹਨਾਂ ਨੂੰ ਸਾਰਾ ਜਗਤ ਸਦਾ ਨਮਸਕਾਰਾਂ ਕਰਦਾ ਹੈ ਤੇ ਕਰਦਾ ਰਹੇਗਾ। ਆਖੋ ਸਤਨਾਮ। ਤਾਂ ਉਹਨਾਂ ਦੀ ਬੰਦਗੀ ਦੇ ਸਦਕੇ ਇਕੱਤਰ ਹੋਏ ਆ, ਉਹਨਾਂ ਦੇ ਸਿਮਰਨ ਦੇ ਸਦਕੇ ਬੈਠੇ ਆ। ਇਹ ਧਰਤੀ ਸਰਸ਼ਾਰ ਹੈ ਉਹਨਾਂ ਦੇ ਇੱਕ ਇੱਕ ਜਪੇ ਹੋਏ ਵਾਹਿਗੁਰੂ ਸ਼ਬਦ ਦੇ ਨਾਲ। ਤਾਂ ਅੱਜ ਬਹਿ ਕੇ ਗੁਰੂ ਕੀ ਪਾਵਨ ਹਜ਼ੂਰੀ ਅੰਦਰ ਗੁਰੂ ਦੀਆਂ ਬਾਤਾਂ, ਉਸ ਨਿਰੰਕਾਰ ਦੇ ਪਿਆਰਿਆਂ ਦੀਆਂ ਬਾਤਾਂ ਸਰਵਣ ਕਰ ਰਹੇ ਹਾਂ। ਬਾਣੀ ਅੰਦਰ ਪੜ੍ਹਦੇ ਹਾਂ, ਸੁਖਮਨੀ ਸਾਹਿਬ ਅੰਦਰ ਇੱਕ ਬੜਾ ਪਿਆਰਾ ਗੁਰੂ ਕਾ ਬਚਨ ਆਉਂਦਾ ਹੈ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਰੱਬ ਦਾ ਪਿਆਰਾ ਨਿਰਮਲ ਤੋਂ ਵੀ ਨਿਰਮਲ ਹੁੰਦਾ ਹੈ, ਪਵਿੱਤਰ ਤੋਂ ਵੀ ਪਵਿੱਤਰ ਹੁੰਦਾ ਹੈ। ਉਹ ਉਸ ਜਲ ਦੀ ਜਲ ਭਾਵੇਂ ਮੈਲਾ ਕਿਉਂ ਨਾ ਹੋਵੇ, ਕੁਝ ਸਮਾਂ ਖੜਾ ਰਹੇ, ਮੈਲ ਥੱਲੇ ਬਹਿ ਜਾਂਦੀ ਹੈ ਤੇ ਉਹ ਨਿਰਮਲ ਦਾ ਨਿਰਮਲ ਹੋ ਜਾਂਦਾ ਹੈ। ਇਸੇ ਤਰ੍ਹਾਂ ਆ ਸੰਸਾਰ ਉਸ ਗੰਧਲੇ ਜਲ ਦੀ ਨਿਆਈ ਹੈ ਤੇ ਰੱਬ ਦੇ ਪਿਆਰੇ ਉਸ ਗੰਧਲੇ ਸੰਸਾਰ ਅੰਦਰ ਨਿਰਮਲ ਤੋਂ ਵੀ ਨਿਰਮਲ ਹੋ ਕੇ ਵਿਚਰਦੇ ਨੇ। ਆਖੋ ਸਤਨਾਮ। ਜਿੱਥੇ ਆਪ ਉਸ ਨਿਰੰਕਾਰ ਦੀ ਬੰਦਗੀ ਕਰਦੇ ਹਨ, ਇੱਕ ਦਿਨ ਨਿਰੰਕਾਰ ਵਿੱਚ ਅਭੇਦ ਹੋ ਜਾਂਦੇ ਨੇ, ਉੱਥੇ ਬੇਅੰਤ ਲੁਕਾਈ ਨੂੰ ਸੱਚ ਦਾ ਹੋਕਾ ਦੇ ਧੁਰ ਅੰਦਰ ਗੱਲ ਵਸ ਜਾਏ। ਇੱਥੇ ਤੇ ਚੋਰ ਵੀ ਸਾਧ ਬਣਦੇ ਨੇ। ਮੈਂ ਵੀ ਗੁਰੂ ਦੇ ਦਰ ਤੇ ਆਪਣਾ ਆਪ ਅਰਪਿਤ ਕਰ ਦੇਵਾਂ ਤਾਂ ਕਿ ਮੇਰਾ ਜੀਵਨ ਵੀ ਸਰਸ਼ਾਰ ਹੋ ਜਾਏ। ਆਖੋ ਸਤਨਾਮ। ਗੁਰਸਿੱਖੋ, ਇੱਕ ਵਾਰ ਕੋਈ ਰੱਬ ਦਾ ਪਿਆਰਾ ਮਹਾਪੁਰਖ ਸਾਧੂ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ। ਇੱਕ ਦਿਨ ਕੀ ਹੋਇਆ, ਨਗਰ ਦੇ ਵਿੱਚੋਂ ਮੱਝਾਂ ਚੋਰੀ ਹੋ ਗਈਆਂ। ਚੋਰੀ ਕਰਨ ਵਾਲਾ ਪਕੜਿਆ ਗਿਆ। ਜਿੱਥੇ ਜਿੱਥੇ ਮੱਝਾਂ ਵੇਚੀਆਂ ਸਨ ਪਤਾ ਲੱਗ ਗਿਆ। ਪਕੜ ਕੇ ਕੁੱਟਦੇ ਲੈ ਕੇ ਮਹਾਂਪੁਰਖਾਂ ਕੋਲੇ ਆ ਗਏ ਨੇ ਵੀ ਇਹ ਉਹ ਚੋਰ ਹੈ ਜਿਹਨੇ ਆਪਣੇ ਨਗਰ ਦੀਆਂ, ਆਪਣੇ ਡੇਰੇ ਦੀਆਂ ਮੱਝਾਂ ਚੋਰੀ ਕੀਤੀਆਂ ਹੈ। ਤੇ ਮਹਾਂਪੁਰਖਾਂ ਨੇ ਕਿਹਾ, ਨਾ ਭਾਈ, ਇਹਨੂੰ ਕੁੱਟਣਾ ਨਹੀਂ, ਇਹਨੂੰ ਸਬਕ ਮੈਂ ਦੇਵਾਂਗਾ। ਮੈਂ ਆਪ ਜੀ ਨਾਲ ਸਾਂਝ ਪਾ ਰਿਹਾ ਸੀ, ਜਾਂ ਤੇ ਗੁਰੂ ਜਾਂ ਫਿਰ ਰੱਬ ਦਾ ਪਿਆਰਾ ਕਿਸੇ ਦੇ ਕਿਰਪਾ ਕਰਕੇ ਜੀਵਨ ਬਣਾ ਦਿੰਦਾ ਹੈ। ਇਸੇ ਕਰਕੇ ਗੁਰੂ ਨੇ ਸਾਨੂੰ ਇੱਕ ਦਾਤ ਦਿੱਤੀ ਹੈ, ਸਾਧ ਸੰਗਤ। ਤਾਂ ਕਿਹਾ ਭਾਈ ਸਾਧ ਸੰਗਤ ਕਰਨੀ ਹੈ, ਰੱਬ ਦੇ ਪਿਆਰਿਆਂ ਦੀ, ਗੁਰੂ ਦੀ ਸੰਗਤ ਕਰਨੀ ਹੈ, ਕਿਉਂਕਿ ਸੰਗਤ ਅੰਦਰ ਜੀਵਨ ਘੜੇ ਜਾਂਦੇ ਨੇ। ਆਖੋ ਸਤਨਾਮ। ਜਿਸ ਤਰੀਕੇ ਕੋਈ ਵੀ ਚੀਜ਼ ਨੂੰ ਘੜ ਕੇ ਆਪਾਂ ਕਿੰਨਾ ਸਮਾਨ ਬਣਾ ਲੈਂਦੇ ਆ, ਉਹ ਇੱਕ ਵਸਤੂ ਘੜੀ ਜਾਂਦੀ ਹੈ। ਆ ਜਿਹੜੀ ਗੁਰੂ ਕੀ ਸੰਗਤ ਹੈ, ਇੱਥੇ ਜੀਵਨ ਘੜੇ ਜਾਂਦੇ ਨੇ। ਆਖੋ ਸਤਨਾਮ। ਗੁਰੂ ਦੇ ਪਿਆਰੇ ਜੀਵਨ ਨੂੰ ਘੜ ਕੇ ਐਸਾ ਸਰਸ਼ਾਰ ਕਰਦੇ ਨੇ ਕਿ ਜੀਵਨ ਬਣ ਆਉਂਦਾ ਹੈ। ਮਹਾਂਪੁਰਖ ਕਹਿੰਦੇ ਨਹੀਂ, ਇਹਨੂੰ ਸਜ਼ਾ ਮੈਂ ਦੇਵਾਂਗਾ। ਉਸ ਨੂੰ ਫੜਿਆ, ਬਾਂਹ ਤੋਂ ਆਪਣੇ ਕਮਰੇ ਅੰਦਰ ਲੈ ਗਏ। ਜਾ ਕਰਕੇ ਆਪਣੇ ਗੀਝੇ 'ਚ ਹੱਥ ਪਾਇਆ, ਜਿੰਨੀ ਮਾਇਆ ਆਈ ਉਹਦੇ ਹੱਥਾਂ ਤੇ ਰੱਖ ਕੇ ਕਹਿਣ ਲੱਗੇ, ਸੱਜਣਾ ਲੈ ਆ ਪੈਸੇ ਲੈ ਜਾ, ਜਾ ਕੇ ਕੋਈ ਕਿਰਤ ਨਾ ਕਰ, ਕਿਰਤ ਕਰ, ਚੋਰੀ ਨਾ ਕਰੀ, ਕਿਉਂਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਗੁਰਸਿੱਖਾ ਚੋਰ ਦੀ ਕੋਈ ਹਾਮੀ ਨਹੀਂ ਭਰਦਾ। ਲੈ ਮਾਇਆ ਲੈ ਜਾ, ਪਿਛਲੇ ਗੇਟ ਥਾਣੀ ਨਿਕਲ ਜਾ, ਜਾ ਕੇ ਕੋਈ ਕਿਰਤ ਕਰਿਆ ਕਰ। ਆ ਬਚਨ ਕਹੇ। ਜਦੋਂ ਇਹ ਬਚਨ ਕਹੇ, ਮਹਾਂਪੁਰਖਾਂ ਦੇ ਬਚਨਾਂ 'ਚ ਬਲ ਹੁੰਦਾ ਹੈ, ਮਹਾਂਪੁਰਖਾਂ ਦੇ ਬਚਨਾਂ 'ਚ ਤਾਕਤ ਹੁੰਦੀ ਹੈ। ਜਿਨ੍ਹਾਂ ਨੇ ਨਾਮ ਸਿਮਰਿਆ ਹੁੰਦਾ ਹੈ, ਉਸ ਨਾਮ ਦੀ ਬਰਕਤ ਦੇ ਨਾਲ ਇੱਕ ਵਾਰੀ ਕਿਹਾ ਵਾਹਿਗੁਰੂ ਕਿਸੇ ਦੇ ਹਿਰਦੇ ਨੂੰ ਸਰਸ਼ਾਰ ਕਰ ਦਿੰਦਾ ਹੈ, ਤੇ ਉਸ ਹਿਰਦੇ ਅੰਦਰ ਐਸਾ ਬਚਨ ਪਿਆ, ਬਸ ਉਹ ਸੰਤਾਂ ਦਾ ਹੋ ਕੇ ਰਹਿ ਗਿਆ। ਆਖੋ ਸਤਨਾਮ। ਕਹਿਣ ਲੱਗਾ ਰੋ ਕੇ ਧਾਹਾਂ ਮਾਰ ਕੇ ਕਹਿੰਦਾ, ਮੈਂ ਤਾਂ ਕਿਹਾ ਸੀ ਜਿਵੇਂ ਬਾਹਰ ਕੁੱਟ ਰਹੇ ਨੇ, ਮਹਾਂਪੁਰਖ ਲਿਜਾ ਕੇ ਵੀ ਕਿਸੇ ਮੰਜੇ ਨਾਲ ਬੰਨਣਗੇ, ਪਰ ਸੁਣਿਆ ਸੀ ਮਹਾਂਪੁਰਖ ਪਰਉਪਕਾਰੀ ਹੁੰਦੇ ਨੇ, ਕਹਿੰਦਾ ਅੱਜ ਵੇਖ ਵੀ ਲਏ ਨੇ, ਸੱਚਮੁੱਚ ਮਹਾਂਪੁਰਖ ਪਰਉਪਕਾਰੀ ਹੁੰਦੇ ਨੇ, ਮਹਾਂਪੁਰਖ ਜੀਵਨ ਘੜਦੇ ਨੇ, ਸੱਚਮੁੱਚ ਅੱਜ ਮੇਰਾ ਵੀ ਜੀਵਨ ਘੜਿਆ ਗਿਆ। ਉਸ ਦਿਨ ਤੋਂ ਮਹਾਂਪੁਰਖਾਂ ਦਾ ਸੇਵਕ ਬਣ ਗਿਆ ਤੇ ਸੇਵਾ ਕਰਦਿਆਂ ਕਰਦਿਆਂ ਜਿੰਨੀ ਮਨ ਦੀ ਮੈਲ ਸੀ, ਚੋਰੀ ਯਾਰੀ ਠੱਗੀ ਦਾ ਜੋ ਵੀ ਮੈਲ ਸੀ, ਸਾਰੀ ਇੱਕ ਦਿਨ ਲਹਿ ਗਈ। ਤੇ ਆਉਣ ਵਾਲਾ ਜੋ ਸਾਧੂ ਉਹਨਾਂ ਤੋਂ ਬਾਅਦ ਬਣਿਆ, ਉਹ ਚੋਰ ਬਣਿਆ। ਆਖੋ ਸਤਨਾਮ। ਇਉਂ ਜਿਹੜੇ ਰੱਬ ਦੇ ਪਿਆਰੇ ਜੀਵਨ ਘੜਦੇ ਨੇ, ਇਸੇ ਕਰਕੇ ਬਾਰ-ਬਾਰ ਗੁਰੂ ਕੀ ਬਾਣੀ ਅੰਦਰ ਸਾਧ ਸੰਗਤ ਦਾ ਜ਼ਿਕਰ ਆਉਂਦਾ ਹੈ। ਤਾਂ ਕਿਹਾ ਗੁਰਸਿੱਖੋ, ਬਾਣੀ ਸੁਣੋ, ਬਾਣੀ ਪੜ੍ਹੋ, ਬਾਣੀ ਗਾਵੋ, ਕਿਉਂਕਿ ਇਹ ਬਾਣੀ ਗੁਰੂ ਕੀ ਬਾਣੀ ਤੇ ਨਿਰੰਕਾਰ ਦੀ ਸਿਫਤ ਸਲਾਹ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਤੂੰ ਜਪ ਤੇ ਸਹੀ, ਇਹ ਬਾਣੀ ਸ੍ਰੇਸ਼ਟ ਭਾਖਿਆ ਹੈ, ਗੁਰੂ ਕੀ ਬਚਨ ਨੇ, ਗੁਰੂ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਹੈ। ਤੂੰ ਬਾਣੀ ਨੂੰ ਭਿੱਜ ਕੇ ਗਾ, ਬਾਣੀ ਨੂੰ ਸੁਣ, ਬਾਣੀ ਨੂੰ ਪੜ੍ਹ, ਗੁਰ ਪੂਰੈ ਤੂੰ ਰਾਖਿਆ, ਤੇਰੀ ਰੱਖਿਆ ਪੂਰਾ ਗੁਰੂ ਕਰੇਗਾ। ਆਖੋ ਸਤਨਾਮ। ਗੁਰੂ ਨਾਲ ਖੜਦਾ। ਅਰਦਾਸ ਅੰਦਰ ਆਪਾਂ ਇੱਕ ਬੇਨਤੀ ਸੁਣਦੇ, ਜਦੋਂ ਅਰਦਾਸ ਕਰਦੇ ਆਂ, ਦੇਖ ਕੇ ਅਣਡਿੱਠ ਕੀਤਾ, ਦੇਖ ਕੇ ਅਣਡਿੱਠ ਕੋਈ ਰੱਬ ਦਾ ਪਿਆਰਾ ਕਰਦਾ, ਆਮ ਨਹੀਂ। ਇੱਕ ਵਾਰ ਇੱਕ ਰਾਜਾ ਗੁਰਮੁਖ ਜਾਣੈ, ਰੱਬ ਦਾ ਪਿਆਰਾ, ਭੈ ਭਵਨੀ ਵਾਲਾ, ਰਸਤੇ ਅੰਦਰ ਬਿਮਾਰ ਪੈ ਗਿਆ, ਕਿਉਂਕਿ ਗੱਡੀਆਂ ਤੇ ਪੁਰਾਣੇ ਸਮੇਂ ਵਿੱਚ ਹੈ ਨਹੀਂ ਸੀ। ਤਾਂ ਉਸੇ ਰਾਤ ਹੀ ਜਿਸ ਦਿਨ ਗਿਆ, ਰਾਤ ਨੂੰ ਵਾਪਸ ਆ ਗਿਆ, ਕਿਉਂਕਿ ਰਸਤੇ ਅੰਦਰ ਬਿਮਾਰ ਹੋ ਗਿਆ। ਆ ਕੇ ਜਿਸ ਵਕਤ ਹੁਣ ਰਾਜੇ ਨੂੰ ਕਿਹਨੇ ਰੋਕਣਾ ਸੀ, ਮਹਿਲ ਵਿੱਚ ਆਇਆ, ਆਪਣੇ ਕਕਸ਼ ਅੰਦਰ ਗਿਆ ਤੇ ਕੀ ਵੇਖਦਾ ਹੈ, ਉਸ ਦੀ ਰਾਣੀ ਦੇ ਨਾਲ ਪਰਾਇਆ ਮਰਦ ਪਿਆ। ਗੁਰ ਸਿੱਖੋ, ਅਸੀਂ ਸਾਰੇ ਹੀ ਵਿਕਾਰਾਂ ਦੇ ਪੁਤਲੇ ਆਂ। ਵਿਕਾਰਾਂ ਤੋਂ ਬਚਾਉਣ ਵਾਲਾ ਜੇ ਕੋਈ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਆਖੋ ਸਤਨਾਮ। ਆਪਣੇ ਆਪ ਨਹੀਂ ਅਸੀਂ ਬਚ ਸਕਦੇ, ਇਹ ਤੇ ਇਹ ਗੁਰੂ ਦੀ ਕਿਰਪਾ ਹੈ। ਇਹ ਹੱਥ ਰੱਖ। ਗੁਰ ਸਿੱਖੋ, ਕਈ ਵਾਰ ਨਾ ਬੰਦਾ ਗਲਤੀ ਕਰਕੇ ਵੀ ਸੁਧਰ ਜਾਂਦਾ ਹੈ ਤੇ ਉਹ ਐਸਾ ਸੁਧਰਦਾ ਹੈ ਕਿ ਉਹਦਾ ਜੀਵਨ ਹੀ ਪਲਟਾ ਮਾਰ ਜਾਂਦਾ ਹੈ। ਆਖੋ ਸਤਨਾਮ। ਹੁਣ ਉੱਠੀ ਹੈ, ਵੇਖਦੀ ਹੈ ਰਾਜੇ ਨੇ ਸਾਡੇ ਉੱਤੇ ਚਾਦਰ ਦਿੱਤੀ ਹੈ, ਇਹਦਾ ਮਤਲਬ ਰਾਜਾ ਵਾਪਸ ਆ ਗਿਆ ਹੈ। ਰਾਜਾ ਕੁਝ ਵੀ ਕਰ ਸਕਦਾ ਹੈ, ਮੈਨੂੰ ਜੇਲ੍ਹ ਵਿੱਚ ਵੀ ਸੁੱਟ ਸਕਦਾ ਹੈ, ਮੈਨੂੰ ਮੌਤ ਦੀ ਸਜ਼ਾ ਵੀ ਦੇ ਸਕਦਾ ਹੈ, ਕੁਝ ਵੀ ਕਰ ਸਕਦਾ ਹੈ। ਇੰਨੀ ਡਰੀ। ਪਰ ਜਦੋਂ ਰਾਜਾ ਉਹਦੇ ਕੋਲੇ ਆਇਆ ਨਾ, ਉਹਨੂੰ ਉਹਨੇ ਇਉਂ ਉੱਥੇ ਉਹਦੇ ਨਾਲ ਜਿਹੜਾ ਵਿਹਾਰ ਕੀਤਾ ਵੀ ਜਿਵੇਂ ਕੁਝ ਉਹਨੇ ਵੇਖਿਆ ਹੀ ਨਹੀਂ, ਉਹਨੂੰ ਪਤਾ ਹੀ ਕੁਝ ਨਹੀਂ। ਰਾਜੇ ਨੇ ਕੁਝ ਨਹੀਂ ਕਿਹਾ। ਸਮਾਂ ਲੰਘਦਾ ਗਿਆ, ਪਰ ਉਹ ਗੱਲ ਕਿਤੇ ਤੁਰੀ ਹੀ ਨਹੀਂ ਪਰਿਵਾਰ ਦੇ ਅੰਦਰ। ਜਿਵੇਂ ਪਹਿਲਾਂ ਰਾਜਾ ਪਿਆਰ ਕਰਦਾ ਸੀ ਪਰਿਵਾਰ ਨੂੰ, ਉਸੇ ਤਰ੍ਹਾਂ ਕਰਦਾ ਰਿਹਾ। ਜੀਵਨ ਲੰਘਦਾ ਗਿਆ। ਜਿਵੇਂ ਜਿਵੇਂ ਜੀਵਨ ਲੰਘਦਾ ਗਿਆ ਨਾ, ਹੁਣ ਰਾਣੀ ਦੇ ਮਨ ਵਿੱਚ ਕੀ ਖਿਆਲ ਹੈ? ਮਨ ਵਿੱਚ ਖਿਆਲ ਆਇਆ, ਮੈਂ ਉਸ ਰਾਜੇ ਨੂੰ ਧੋਖਾ ਦਿੰਦੀ ਰਹੀ ਜਿਹਨੇ ਮੇਰਾ ਪਰਦਾ ਕੱਜਿਆ। ਆਖੋ ਸਤਨਾਮ। ਤੇਰੇ ਨੇ ਤੇਰੇ ਨੇ ਹਰ ਤੇਰਾ ਹੁਕਮ ਮੰਨਦਾ, ਤੇਰੇ ਕੋਲੇ ਗਹਿਣੇ ਗੱਟੇ ਸਭ ਕੁਝ ਹੈ, ਪਰ ਤੂੰ ਰੋਨੀ ਕਿਉਂ ਹੈ? ਰਾਣੀ ਕਹਿਣ ਲੱਗੀ, ਰਾਜਾ ਮੇਰੇ ਕੋਲੇ ਸਭ ਕੁਝ ਹੈ, ਪਰ ਜਿਹੜਾ ਮੇਰੇ ਪਰਦੇ ਕੱਜਣ ਵਾਲਾ ਹੈ ਅੱਜ ਉਹ ਚੱਲਿਆ। ਆਖੋ ਸਤਨਾਮ। ਰੱਬ ਦੇ ਪਿਆਰੇ ਸਦਾ ਪਰਦੇ ਕੱਜਦੇ ਨੇ ਗੁਰਸਿੱਖੋ, ਤੇ ਜਿਹੜਾ ਰੱਬ ਦੇ ਪਿਆਰੇ ਦੀ ਸ਼ਰਨ ਵਿੱਚ ਚਲਾ ਜਾਂਦਾ ਹੈ, ਉਹਦਾ ਪਰਦਾ ਕੱਜ ਕੇ ਸੰਤ ਕਦੇ ਕਿਸੇ ਨੂੰ ਮਾੜਾ ਬਚਨ ਨਹੀਂ ਬੋਲਦਾ। ਭਾਵੇਂ ਅਸੀਂ ਸੰਤ ਨੂੰ ਮਾੜਾ ਬਚਨ ਬੋਲ ਦਈਏ, ਪਰ ਰੱਬ ਦਾ ਪਿਆਰਾ ਕਦੇ ਮਾੜਾ ਉਹਦਾ ਤੱਕਦਾ ਨਹੀਂ। ਸਦਾ ਹੀ ਉਹਦੇ ਉੱਤੇ ਪਰ ਉਪਕਾਰ ਕਰਕੇ ਉਹਦੇ ਜੀਵਨ ਨੂੰ ਘੜ ਦਿੰਦਾ ਹੈ, ਸਰਸ਼ਾਰ ਕਰ ਦਿੰਦਾ ਹੈ। ਤਾਂ ਗੁਰੂ ਪਾਤਸ਼ਾਹ ਮਹਾਰਾਜ ਤਾਂ ਹੀ ਤੇ ਕਿਹਾ ਪਰਦਾਸ ਵਿੱਚ ਕਹਿੰਦੇ, ਦੇਖ ਕੇ ਅਣਡਿੱਠ ਕੀਤਾ। ਦੇਖ ਕੇ ਅਣਡਿੱਠ ਉਹੀ ਕਰਦਾ ਜਿਹਦੇ ਉੱਤੇ ਗੁਰੂ ਕੀ ਕਿਰਪਾ। ਆਖੋ ਸਤਨਾਮ। ਤਾਂ ਗੁਰੂ ਪਾਤਸ਼ਾਹ ਆਪਣੀ ਪਾਕ ਬਾਣੀ ਅੰਦਰ ਕਹਿੰਦੇ, ਨਿਰਮਲ ਤੇ ਨਿਰਮਲਾ। ਬ੍ਰਹਮ ਗਿਆਨੀ ਜਿਹੜਾ ਹੁੰਦਾ ਨਾ, ਰੱਬ ਦਾ ਪਿਆਰਾ, ਉਹ ਰੱਬ ਦੇ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ ਤੇ ਉਹਦਾ ਹਿਰਦਾ ਨਿਰਮਲ ਤੋਂ ਵੀ ਨਿਰਮਲ ਪਵਿੱਤਰ ਹੋ ਜਾਂਦਾ ਹੈ। ਆਖੋ ਸਤਨਾਮ। ਸਾਡਾ ਹਿਰਦਾ ਮੈਲ ਨਾਲ ਭਰਿਆ ਹੈ, ਰੱਬ ਦੇ ਪਿਆਰੇ ਦਾ ਹਿਰਦਾ ਨਿਰਮਲ ਹੁੰਦਾ ਹੈ। ਜੈਸੇ ਮੈਲ ਨਾ ਲਾਗੈ ਜਲਾ, ਜਿਵੇਂ ਜਲ ਦੇ ਉੱਤੇ ਮੈਲ ਕਦੇ ਨਹੀਂ ਲੱਗਦੀ। ਜਲ ਮੈਲਾ ਵੀ ਹੋਏਗਾ, ਕੁਝ ਸਮਾਂ ਖੜਾ ਰਹਿਣ ਦਿਓ, ਮੈਲ ਥੱਲੇ ਬਹਿ ਜਾਏਗੀ, ਜਲ ਉਸੇ ਤਰ੍ਹਾਂ ਨਿਰਮਲ ਦਾ ਨਿਰਮਲ ਹੋ ਜਾਏਗਾ। ਇਸੇ ਤਰ੍ਹਾਂ ਰੱਬ ਦੇ ਪਿਆਰੇ ਸਦੈਵ ਕਾਲ ਹੀ ਨਿਰਮਲ ਰਹਿੰਦੇ ਨੇ। ਭਾਵੇਂ ਆ ਸੰਸਾਰ ਸਾਰਾ ਵਿਕਾਰਾਂ ਨਾਲ ਗੰਧਲਾ ਹੈ, ਪਰ ਇਹਦੇ ਵਿੱਚ ਵੀ ਉਹ ਨਿਰਮਲ ਤੋਂ ਨਿਰਮਲ ਹੋ ਕੇ ਇਹਦੇ ਤੋਂ ਉੱਪਰ ਇੱਕ ਨਾਮ ਦੀ ਬਰਕਤ ਦੇ ਨਾਲ ਆਪ ਸਰਸ਼ਾਰ ਰਹਿੰਦੇ ਨੇ। ਆਪ ਜਪੈ ਅਵਰ ਹੈ ਨਾਮ ਜਪਾਵੈ, ਤੇ ਹੋਰਾਂ ਨੂੰ ਨਾਮ ਦੀ ਦਾਤ ਦੇ ਕਰਕੇ ਉਹਨਾਂ ਤੇ ਰਹਿਮਤ ਕਰਕੇ ਉਹਨਾਂ ਦੇ ਜੀਵਨ ਨੂੰ ਘੜ ਦਿੰਦੇ ਨੇ। ਆਖੋ ਸਤਨਾਮ। ਅੱਜ ਆਏ ਆ ਨਾ ਗੁਰੂ ਕੀ ਸ਼ਰਨ।
ਇੱਕੋ ਹੀ ਗੁਰੂ ਦੇ ਦਰ ਤੇ ਬੇਨਤੀ ਕਰੀਏ, ਦਾਤਾ ਇਸ ਦਰ ਤੇ ਪਹਿਲਾਂ ਬੜੀ ਕਿਰਪਾ ਹੈ, ਮਹਾਂਪੁਰਖ ਹੋਏ ਨੇ, ਰੱਬ ਦੇ ਪਿਆਰੇ ਹੋਏ ਨੇ, ਦਾਤਾ ਅੱਜ ਮੈਂ ਵੀ ਤੇਰੇ ਦਰ ਤੇ ਕੁਝ ਮੰਗਣ ਆਇਆ ਹਾਂ, ਝੋਲੀ ਅੱਡ ਕੇ ਇਸ ਝੋਲੀ ਵਿੱਚ ਕੋਈ ਕਣੀ ਨਾਮ ਦੀ ਪਾ ਦੇ ਤਾਂ ਕਿ ਮੇਰਾ ਵੀ ਜੀਵਨ ਸਰਸ਼ਾਰ ਹੋ ਜਾਏ। ਇਹ ਦਾਤ ਅੱਜ ਗੁਰੂ ਤੋਂ ਲੈ ਕੇ ਜਾਈਏ ਤਾਂ ਕਿ ਸਾਡਾ ਜੀਵਨ ਬਣ ਆਵੇ। ਇੱਥੇ ਹੀ ਸਮਾਪਤੀ, ਕੋਈ ਗਿਆਨ ਨਹੀਂ, ਆਪ ਜੀ ਦੇ ਅਸ਼ੀਰਵਾਦ, ਧੰਨ ਗੁਰੂ ਗ੍ਰੰਥ ਸਾਹਿਬ ਦੀ ਰਹਿਮਤ ਦਾ ਸਦਕਾ ਕੁਝ ਕੁ ਵਿਚਾਰਾਂ ਦੀ ਸਾਂਝ ਪਾਈ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਗੁਰ ਫਤਿਹ ਕਰੋ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।